ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਆਸ਼ਕ ਦੇ ਨਾਲ ਮਿਲ ਕੇ ਪਤੀ ਗੁਰਵਿੰਦਰ ਨੂੰ ਮਾਰਨ ਵਾਲੇ ਮਾਮਲੇ ਦੇ ਵਿੱਚ Rupinder Kaur ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋ ਚੁੱਕੇ ਨੇ। ਹਾਲਾਂਕਿ Rupinder Kaur ਆ ਜਿਹੜੀ, ਉਸ ਦਾ ਆਸ਼ਕ ਆ ਜਿਹੜਾ, ਉਹ ਇਸ ਵਕਤ ਪੁਲਿਸ ਹਿਰਾਸਤ ਦੇ ਵਿੱਚ ਨੇ, ਪੁਲਿਸ ਰਿਮਾਂਡ ਦੇ ਵਿੱਚ ਨੇ, ਪਰ ਪੋਸਟਮਾਰਟਮ ਰਿਪੋਰਟ ਆ ਜਿਹੜੀ, ਉਹ ਮੁੱਢਲੀ ਰਿਪੋਰਟ ਪੋਸਟਮਾਰਟਮ ਦੀ ਸਾਹਮਣੇ ਆ ਚੁੱਕੀ ਆ, ਜਿਸ ਦੇ ਵਿੱਚ ਹੋਏ ਖੁਲਾਸਿਆਂ ਨੇ ਹਰ ਇੱਕ ਵਿਅਕਤੀ ਨੂੰ ਹੈਰਾਨ ਕਰਕੇ ਰੱਖ ਦਿੱਤਾ। ਤੁਹਾਨੂੰ ਜਿਹੜੀ ਪੂਰੀ ਰਿਪੋਰਟ ਆ, ਉਸ ਦੇ ਵਿੱਚ ਡਿਟੇਲ ਦੇ ਬਾਰੇ ਜਾਣਕਾਰੀ ਦੇਵਾਂਗੇ। ਹਾਲਾਂਕਿ ਅਧਿਕਾਰਿਕ ਤੌਰ ਤੇ ਪੁਲਿਸ ਦੀ ਸਟੇਟਮੈਂਟ ਨਹੀਂ ਆਈ, ਪਰ ਮੀਡੀਆ ਸੂਤਰਾਂ ਹਵਾਲੇ ਤੋਂ ਕੁਝ ਇਸ ਨੂੰ ਲੈ ਕੇ ਕਿ ਪੋਸਟਮਾਰਟਮ ਦੇ ਵਿੱਚ ਕਿਸ ਤਰੀਕੇ ਦੇ ਖੁਲਾਸੇ ਹੋਏ ਨੇ ਕਿ ਜ਼ਹਿਰ ਦਾ, ਜਦੋਂ ਗੁਰਵਿੰਦਰ ਨੂੰ ਜ਼ਹਿਰ ਦਾ ਟੀਕਾ ਲਾਇਆ ਜਾਂਦਾ ਤੇ ਉਸ ਦੇ ਵਿੱਚ ਜ਼ਹਿਰ ਦਾ ਅਸਰ ਨਹੀਂ ਹੁੰਦਾ ਤੇ ਉਸ ਤੋਂ ਬਾਅਦ ਫਿਰ ਪਤੀ ਗੁਰਵਿੰਦਰ ਦਾ ਗਲ ਘੁੱਟਿਆ ਜਾਂਦਾ। ਤੇ ਗਲ ਘੁੱਟਣ ਨੂੰ ਲੈ ਕੇ ਵੀ ਅਹਿਮ ਖਬਰ ਹੈ ਕਿ Rupinder Kaur ਨੇ ਆਪਣੇ ਪਤੀ ਗੁਰਵਿੰਦਰ ਦੀਆਂ ਜਿਹੜੀਆਂ ਬਾਹਾਂ ਨੇ, ਹੱਥ ਨੇ ਫੜ ਕੇ ਰੱਖੇ ਤੇ ਉਸ ਤੋਂ ਬਾਅਦ ਪਿੱਛਿਓਂ ਜਿਹੜਾ ਬਾਂਹ ਦੇ ਨਾਲ ਉਸਦੇ ਆਸ਼ਕ ਨੇ ਗੁਰਵਿੰਦਰ ਦਾ ਗਲਾ ਘੁੱਟਿਆ। ਇਸ ਤਰੀਕੇ ਤੁਸੀਂ ਦੇਖੋ ਕਿ ਕਿਸ ਤਰੀਕੇ ਉਸ ਗੁਰਵਿੰਦਰ ਸਿੰਘ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ। ਸਾਰੀ ਕਹਾਣੀ ਰਚ ਕੇ ਕਿਸ ਤਰੀਕੇ ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਜਿਹੜੀ ਬਾਡੀ ਦੇ ਉੱਪਰ ਗੁਰਵਿੰਦਰ ਦੀਆਂ ਦੇ ਜਿਹੜੇ ਸੱਟਾਂ ਦੇ ਨਿਸ਼ਾਨ ਮਿਲੇ ਨੇ, 10 ਤੋਂ 12 ਸੱਟਾਂ ਦੇ ਨਿਸ਼ਾਨ ਵੀ ਮਿਲੇ। ਤੇ ਇਸੇ ਦੇ ਵਿੱਚ ਇੱਕ ਸਭ ਤੋਂ ਅਹਿਮ ਗੱਲ ਆ ਕਿ Rupinder Kaur ਜਿਹੜੀ ਗੁਰਵਿੰਦਰ ਦੀ ਪਤਨੀ ਸੀ ਤੇ ਉਸ ਦਾ ਮੋਬਾਈਲ ਫੋਨ ਆ ਜਿਹੜਾ ਇਸ ਵਕਤ ਫੋਰੈਂਸਿਕ ਲੈਬ ਦੇ ਵਿੱਚ ਜਾਂਚ ਪੜਤਾਲ ਦੇ ਲਈ ਭੇਜਿਆ ਗਿਆ। ਉਸ ਦੇ ਵਿੱਚ ਖੁਲਾਸੇ ਹੋਣਗੇ ਫੋਰੈਂਸਿਕ ਲੈਬ ਦੇ ਵਿੱਚ ਕਿ ਕਿਸ ਤਰੀਕੇ ਦੀਆਂ ਫੋਨ ਦੇ ਉੱਪਰ ਆਪਣੇ ਆਸ਼ਕ ਦੇ ਨਾਲ ਗੱਲਾਂ ਬਾਤਾਂ ਕਰਦੀ ਸੀ, ਜਾਂ ਫਿਰ ਇਹ ਖੁਲਾਸੇ ਹੋ ਸਕਦੇ ਨੇ ਕਿ ਕਿਸ ਤਰੀਕੇ ਦੀ ਸਾਰੀ ਪਲਾਨਿੰਗ ਬਣਾਈ ਸੀ, ਕਿੰਨੇ ਸਮੇਂ ਤੋਂ ਪਲਾਨਿੰਗ ਚੱਲ ਰਹੀ ਸੀ, ਕਿਸ ਤਰੀਕੇ ਜਾਂ ਫਿਰ ਕਿਹੜੇ ਪਲੇਟਫਾਰਮ ਦੇ ਉੱਪਰ ਗੱਲਬਾਤ ਕਰ ਰਹੀ ਸੀ। ਸਾਰੀ ਪਲਾਨਿੰਗ ਦਾ ਪਰਦਾਫਾਸ਼ ਇਸ ਫੋਰੈਂਸਿਕ ਲੈਬ ਦੀ ਰਿਪੋਰਟ ਨੇ ਕਰ ਦੇਣਾ। ਪਰ ਸਭ ਤੋਂ ਅਹਿਮ ਗੱਲ ਆ ਕਿ ਮੁੱਢਲੀ ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਗੁਰਵਿੰਦਰ ਦੀ ਜਿਹੜੀ ਪਤਨੀ ਆ Rupinder Kaur, ਕ੍ਰਾਈਮ ਸੀਰੀਜ਼ ਆਪਣੇ ਫੋਨ ਦੇ ਵਿੱਚ ਦੇਖਦੀ ਸੀ, ਜਾਣੀ ਕਿ ਕ੍ਰਾਈਮ ਜਿਹੜੀਆਂ ਵੈਬ ਸੀਰੀਜ਼ ਹੁੰਦੀਆਂ ਨੇ ਉਹ ਆਪਣੇ ਫੋਨ ਦੇ ਵਿੱਚ ਦੇਖਦੀ ਸੀ, ਜਾਣੀ ਕਿ ਉਹਨਾਂ ਤੋਂ ਕਿਤੇ ਨਾ ਕਿਤੇ ਹਿੰਟ ਲੈਣ ਦੀ ਕੋਸ਼ਿਸ਼ ਕਰਦੀ, ਸਾਰੀ ਪਲਾਨਿੰਗ ਉਸਨੇ ਬਣਾਈ ਸੀ। ਬਹੁਤ ਅਹਿਮ ਖੁਲਾਸੇ ਹੋਏ ਨੇ ਤੇ ਉਧਰਲੇ ਪਾਸੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ, ਜਿਨ੍ਹਾਂ ਦਾ ਇਕਲੌਤਾ ਪੁੱਤ ਜਿਹਨੂੰ ਉਹ ਨੂੰਹ ਬਣਾ ਕੇ ਲਿਆਈ ਸੀ, ਉਸ ਨੇ ਹੀ ਇਸ ਦੁਨੀਆ ਤੋਂ ਜਿਹੜਾ ਤੋਰ ਕੇ ਰੱਖ ਦਿੱਤਾ। ਪਹਿਲਾਂ ਜ਼ਹਿਰ ਦਾ ਟੀਕਾ ਲਾਇਆ, ਜਦੋਂ ਜ਼ਹਿਰ ਅਸਰ ਨਹੀਂ ਕਰਦੀ ਤੇ ਉਸ ਤੋਂ ਬਾਅਦ ਫਿਰ ਕਿਸ ਤਰੀਕੇ ਦੇ ਨਾਲ ਗਲਾ ਘੁੱਟ ਕੇ ਉਸ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ। ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਖੁਲਾਸਾ ਇਹ ਵੀ ਹੋਇਆ ਕਿ ਗੁਰਵਿੰਦਰ ਸਿੰਘ ਦੀ ਮੌਤ ਆ ਜਿਹੜੀ ਉਹ ਦਮ ਘੁੱਟਣ ਦੇ ਨਾਲ ਹੋਈ ਆ। ਜਦੋਂ ਗਲਾ ਘੁੱਟਿਆ ਜਾਂਦਾ, ਗਲੇ ਦੀਆਂ ਨਸਾਂ ਕੁੱਟੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਫਿਰ ਗੁਰਵਿੰਦਰ ਸਿੰਘ ਦੀ ਦਮ ਘੁੱਟਣ ਦੇ ਨਾਲ, ਸਾਹ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਆ। ਹਾਲਾਂਕਿ ਜਿਉਂ-ਜਿਉਂ ਦਿਨ ਪਰਤਦੇ ਜਾ ਰਹੇ ਨੇ, ਦਿਨ ਅੱਗੇ ਵੱਧਦੇ ਜਾ ਰਹੇ ਨੇ, ਪੁਲਿਸ ਇਸ ਮਾਮਲੇ ਨੂੰ ਡੂੰਘਾਈ ਦੇ ਵਿੱਚ ਜਾਂਦੀ ਜਾ ਰਹੀ ਹੈ ਤੇ ਅੱਗੇ ਦੀ ਅੱਗੇ ਪਰਤਾਂ ਖੁੱਲਦੀਆਂ ਜਾ ਰਹੀਆਂ ਨੇ। ਪਹਿਲਾਂ Rupinder Kaur ਜਿਹੜੀ ਗ੍ਰਿਫਤਾਰ ਕੀਤੀ ਜਾਂਦੀ ਹੈ, ਫਿਰ ਉਸ ਦਾ ਆਸ਼ਿਕ, ਫਿਰ ਇੱਕ ਹੋਰ ਵਿਅਕਤੀ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਰਿਮਾਂਡ ਮਿਲ ਜਾਂਦਾ। ਉਸ ਤੋਂ ਬਾਅਦ ਅੱਗੇ ਖੁਲਾਸੇ ਹੁੰਦੇ ਨੇ ਤੇ ਹੁਣ ਪੋਸਟਮਾਰਟਮ ਦੀ ਰਿਪੋਰਟ ਨੇ ਬੇਹੱਦ ਹੈਰਾਨੀਜਨਕ ਖੁਲਾਸੇ ਕਰਤੇ ਨੇ ਕਿ ਜ਼ਹਿਰ ਦਾ ਅਸਰ ਨਹੀਂ ਹੁੰਦਾ ਤੇ ਉਸ ਤੋਂ ਬਾਅਦ ਫਿਰ ਪਤੀ ਗੁਰਵਿੰਦਰ ਦਾ ਗਲਾ ਘੁੱਟਿਆ ਜਾਂਦਾ। ਆਪਣੇ ਆਸ਼ਕ ਜਿਹੜਾ ਉਸਦੇ ਨਾਲ ਮਿਲ ਕੇ Rupinder Kaur ਨੇ ਪਤੀ ਦਾ ਗਲਾ ਘੁੱਟਿਆ, ਆਪਣੇ ਪਤੀ ਗੁਰਵਿੰਦਰ ਦੀਆਂ ਬਾਹਾਂ ਹੱਥ ਫੜ ਕੇ ਰੱਖੇ ਤੇ ਉਸ ਤੋਂ ਬਾਅਦ ਪਿੱਛੋਂ ਬਾਹਾਂ ਦੇ ਨਾਲ ਬਾਂਹ ਪਾ ਕੇ ਜਿਹੜਾ ਗਲੇ ਦੇ ਵਿੱਚ ਉਸਦੇ ਆਸ਼ਕ ਨੇ ਗੁਰਵਿੰਦਰ ਦਾ ਗਲਾ ਘੁੱਟ ਕੇ ਜਿਹੜਾ ਉਸ ਨੂੰ ਮੌਤ ਦੇ ਘਾਟ ਉਤਾਰਿਆ। ਗੁਰਵਿੰਦਰ ਦੇ ਜਿਹੜੀ ਬਾਡੀ ਦੇ ਉੱਪਰ ਸੱਟਾਂ ਦੇ 10 ਤੋਂ 12 ਨਿਸ਼ਾਨ ਮਿਲੇ ਨੇ। ਰੁਪਿੰਦਰ ਦਾ ਜਿਹੜਾ ਮੋਬਾਈਲ ਫੋਨ ਆ, ਉਹ ਵੀ ਫੋਰੈਂਸਿਕ ਲੈਬ ਦੇ ਵਿੱਚ ਜਾਂਚ ਪੜਤਾਲ ਦੇ ਲਈ ਭੇਜਿਆ ਗਿਆ ਤੇ ਫੋਨ ਦੇ ਵਿੱਚੋਂ ਇਹ ਵੀ ਪਤਾ ਲੱਗਿਆ ਕਿ Rupinder Kaur ਆ ਜਿਹੜੀ ਉਹ ਆਪਣੇ ਫੋਨ ਦੇ ਵਿੱਚ ਵੈਬ ਸੀਰੀਜ਼ ਦੇਖਦੀ ਸੀ, ਉਹ ਵੀ ਕ੍ਰਾਈਮ ਦੀ, ਜਾਣੀ ਕਿ ਪੂਰੀ ਆ ਜਿਹੜੀ ਜਿਸ ਦੇ ਵਿੱਚ ਬਹੁਤ ਸਾਰੀਆਂ ਪਲੈਨਿੰਗਾਂ ਹੁੰਦੀਆਂ ਨੇ ਕਿ ਕਿਸ ਤਰੀਕੇ ਸਾਰੇ ਕ੍ਰਾਈਮ ਕੀਤੇ ਜਾਂਦੇ ਨੇ, ਕਤਲ ਕੀਤੇ ਜਾਂਦੇ ਨੇ, ਸਾਰਾ ਕੁਝ ਉਹ ਇਸ ਤਰੀਕੇ ਦੀ ਪਲਾਨਿੰਗ ਕਰ ਰਹੀ ਸੀ।